ਪੂਰੇ ਦੇਸ਼ ਭਰ ਦੇ ਨਾਲ-ਨਾਲ ਫਗਵਾੜਾ ਵਿਖੇ ਭਾਜਪਾ ਵਰਕਰਾਂ ਵੱਲੋਂ ਸਾਬਕਾ ਕੇਂਦਰੀ ਰਾਜ ਮੰਤਰੀ ਵਿਜੇ ਸਾਂਪਲਾ ਦੀ ਅਗਵਾਈ ਹੇਠ ਭਾਜਪਾ ਦਾ ਸਥਾਪਨਾ ਦਿਵਸ ਬੜੀ ਹੀ ਧੂਮਧਾਮ ਨਾਲ ਮਨਾਇਆ ਗਿਆ। ਇਸ ਦੌਰਾਨ ਜਿੱਥੇ ਵਿਜੇ ਸਾਂਪਲਾ ਤੇ ਸਮੂਹ ਵਰਕਰਾਂ ਵੱਲੋਂ ਪਾਰਟੀ ਦੇ ਝੰਡੇ ਲਗਾਏ ਗਏ, ਉੱਥੇ ਹੀ ਇੱਕ ਦੂਸਰੇ ਦਾ ਮੂੰਹ ਵੀ ਮਿੱਠਾ ਕਰਵਾਇਆ ਗਿਆ। ਇਸ ਮੌਕੇ ਗੱਲਬਾਤ ਕਰਦਿਆਂ ਵਿਜੇ ਸਾਂਪਲਾ ਨੇ ਕਿਹਾ ਕਿ ਛੇ ਅਪ੍ਰੈਲ ਉੱਨੀ ਸੌ ਅੱਸੀ ਨੂੰ ਭਾਜਪਾ ਪਾਰਟੀ ਹੋਂਦ ਵਿੱਚ ਆਈ ਸੀ ਤੇ ਅੱਜ ਇਹ ਪਾਰਟੀ ਪੂਰੀ ਦੁਨੀਆ ਵਿੱਚ ਸਭ ਤੋਂ ਵੱਡੀ ਪਾਰਟੀ ਹੈ ਤੇ ਇਸ ਦੀ ਗਿਆਰਾਂ ਕਰੋੜ ਮੈਂਬਰਸ਼ਿਪ ਹੈ। ਉਨ੍ਹਾਂ ਕਿਹਾ ਕਿ ਇਸ ਵਾਰ ਭਾਜਪਾ ਪਾਰਟੀ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੀ ਅਗਵਾਈ ਹੇਠ ਚਾਰ ਸੌ ਤੋਂ ਪਾਰ ਵੱਧ ਸੀਟਾਂ ਲਿਜਾ ਕੇ ਜਿੱਤ ਹਾਸਲ ਕਰੇਗੀ ਤੇ ਦੇਸ਼ ਅੰਦਰ ਮੁੜ ਤੋਂ ਨਰਿੰਦਰ ਮੋਦੀ ਦੀ ਸਰਕਾਰ ਬਣੇਗੀ। ਇਸ ਮੌਕੇ ਪੰਕਜ ਚਾਵਲਾ ਤੇ ਐਸਪੀ ਭਾਰਦਵਾਜ, ਗੁਰਦੀਪ ਦੀਪਾ, ਅਸ਼ੋਕ ਦੁੱਗਲ ਤੋਂ ਇਲਾਵਾ ਹੋਰਨਾਂ ਭਾਜਪਾ ਵਰਕਰਾਂ ਨੇ ਵੀ ਸਮੂਹ ਦੇਸ਼ ਵਾਸੀਆਂ ਨੂੰ ਭਾਜਪਾ ਦੇ ਸਥਾਪਨਾ ਦਿਵਸ ਦੀਆਂ ਵਧਾਈਆਂ ਦਿੱਤੀਆਂ।
ਛੇ ਅਪ੍ਰੈਲ ਉੱਨੀ ਸੌ ਅੱਸੀ ਨੂੰ ਭਾਰਤੀ ਜਨਤਾ ਪਾਰਟੀ ਦਾ ਸਥਾਪਨਾ ਹੋਈ ਸੀਗੀ ਔਰ ਉਸ ਦਿਨ ਤੋਂ ਲੈ ਕੇ ਅੱਜ ਤੱਕ ਭਾਰਤੀ ਜਨਤਾ ਪਾਰਟੀ ਦੇ ਕਾਰਿਆਕਰਤਾਵਾਂ ਦੀ ਉਸ ਹੌਸਲੇ ਦੇ ਨਾਲ, ਜਿਸ ਲਗਨ ਦੇ ਨਾਲ ਕੰਮ ਕੀਤਾ ਔਰ ਸਾਡੇ ਜਿਹੜੇ ਉਸ ਵੇਲੇ ਦੇ ਨੇਤਾ ਸੀ ਸ਼੍ਰੀ ਅਟਲ ਬਿਹਾਰੀ ਵਾਜਪਾਈ ਜੀ, ਸ਼੍ਰੀ ਲਾਲ ਕ੍ਰਿਸ਼ਨ ਅਡਵਾਨੀ ਜੀ ਔਰ ਉਹਨਾਂ ਦੀ ਸਾਰੀ ਟੀਮ ਜਿਹੜੀ ਸੀ, ਉਹਨਾਂ ਨੇ ਬੜੀ ਦ੍ਰਿੜਤਾ ਦੇ ਨਾਲ ਕੰਮ ਕੀਤਾ ਹੈ। ਔਰ ਅੱਜ ਜਿਹੜੀ ਹੈ ਉਹਨਾਂ ਦੇ ਉਸ ਬੂਟ ਲਾਏ ਹੋਏ ਬੂਟੇ ਦੇ ਨਾਲ ਅੱਜ ਪੂਰੀ ਦੁਨੀਆ ਦੀ ਸਭ ਤੋਂ ਵੱਡੀ ਪਾਰਟੀ ਜਿਹੜੀ ਹੈ ਉੱਭਰ ਕੇ ਆਈ ਹੈ, ਜਿਹਦੇ 'ਚ ਗਿਆਰਾਂ ਕਰੋੜ ਤੋਂ ਵੱਧ ਜਿਹਦੇ ਮੈਂਬਰ ਨੇ ਔਰ ਜਿਹੜੀ ਹਾਲੇ ਤੱਕ ਦੁਨੀਆ ਦੀ ਐਸੀ ਕੋਈ ਵੀ ਰਾਜਨੀਤਿਕ ਦਲ ਨਹੀਂ ਹੈ ਜਿਹਦਾ ਗਿਆਰਾਂ ਕਰੋੜ ਤੋਂ ਵੱਧ ਦੀ ਸਦੱਸਤਾ ਹੋਵੇ। ਔਰ ਅੱਜ ਉਸ ਦਾ ਇਹ ਕਹਿ ਸਕਦੇ ਹਾਂ ਕਿ ਛੇ ਅਪ੍ਰੈਲ ਉੱਨੀ ਸੌ ਅੱਸੀ ਦਾ ਲਾਇਆ ਹੋਇਆ ਬੂਟਾ ਜਿਹੜਾ ਸੀ, ਉਸ ਵੇਲੇ ਹਾਸੋ ਹਾਣੀ ਦਾ ਵੀ ਕੇਂਦਰ ਬਣਿਆ ਸੀ। ਲੋਕਾਂ ਨੇ ਮਜ਼ਾਕ ਵੀ ਕਰਦੇ ਸੀ। ਜਦੋਂ ਦੋ ਸਾਡੇ ਜਿੱਤ ਕੇ ਐਮਪੀ ਆਏ ਸੀ ਤਾਂ ਲੋਕ ਮਜ਼ਾਕ ਕਰਦੇ ਸੀ ਔਰ ਉਸ ਵੇਲੇ ਸਾਡੇ ਅਟਲ ਬਿਹਾਰੀ ਵਾਜਪਾਈ ਜੀ ਨੇ ਵੀ ਕਿਹਾ ਸੀ ਕਿ ਅਸੀਂ ਇੱਕ ਦਿਨ, ਤੁਸੀਂ ਅੱਜ ਸਾਡਾ ਮਜ਼ਾਕ ਉਡਾਉਂਦੇ ਆ, ਇੱਕ ਦਿਨ ਅਸੀਂ ਤੁਹਾਡਾ ਦੁਨੀਆ ਇੱਥੇ ਜਿਹੜਾ ਅਸੀਂ ਰਾਜ ਕਰਕੇ ਦਿਖਾਵਾਂਗੇ। ਉਸ ਦਿਨ ਵੀ ਮਜ਼ਾਕ ਹੋਇਆ ਸੀ। ਉਸ ਤੋਂ ਬਾਅਦ ਵੀ ਜਦੋਂ ਤੇਰਾਂ ਦਿਨ ਦੀ ਸਰਕਾਰ ਬਣੀ ਸੀ, ਉਸ ਤੋਂ ਬਾਅਦ ਜਦੋਂ ਤੇਰਾਂ ਮਹੀਨੇ ਦੀ ਵੀ ਰਹੀ, ਉਹਨਾਂ ਦਾ ਦੌਰਾਨ 'ਚ ਵੀ ਲੋਕਾਂ ਨੇ ਮਜ਼ਾਕ ਉਡਾਇਆ ਸੀ ਔਰ ਅਟਲ ਬਿਹਾਰੀ ਵਾਜਪਾਈ ਜੀ ਨੇ ਕਿਹਾ ਸੀ ਕਿ ਮੈਨੂੰ ਤਾਂ ਤਿੰਨ ਸੌ ਤੋਂ ਵੱਧ ਦਾ ਅੰਕੜਾ ਦਿਖਾਈ ਦੇ ਰਿਹਾ ਹੈ ਔਰ ਅੱਜ ਉਹਨੂੰ ਸਾਕਾਰ ਕੀਤਾ ਤੇ ਨਰਿੰਦਰ ਮੋਦੀ ਜੀ, ਭਾਈ ਨਰਿੰਦਰ ਮੋਦੀ ਜੀ ਨੇ ਉਸ ਨੂੰ ਸਾਕਾਰ ਕੀਤਾ ਔਰ ਆਉਣ ਵਾਲੀਆਂ ਦੋ ਹਜ਼ਾਰ ਚੌਵੀ ਦੀਆਂ ਚੁਣਾਵਾਂ 'ਚ ਚਾਰ ਸੌ ਪਾਰ ਦਾ ਜਿਹੜਾ ਨਾਅਰਾ ਦਿੱਤਾ ਹੈ ਔਰ ਭਾਰਤੀ ਜਨਤਾ ਪਾਰਟੀ ਦੇ ਸਾਰੇ ਕਾਰਜਕਰਤਾ ਉਹ ਲਗਨ ਦੇ ਨਾਲ ਲੱਗ ਕੇ ਚਾਰ ਸੌ ਪਾਰ ਕਰਾਉਣ ਦੇ ਵਿੱਚ ਆਪਣਾ ਯੋਗਦਾਨ ਪਾਉਣਗੇ।
ਸਥਾਪਨਾ ਦਿਵਸ ਦੇ ਉੱਤੇ ਮੈਂ ਸਾਰੇ ਹਿੰਦੂ ਵਾਸੀਆਂ ਨੂੰ, ਹਿੰਦੁਸਤਾਨ ਵਾਸੀਆਂ ਨੂੰ, ਫਗਵਾੜਾ ਵਾਸੀਆਂ ਨੂੰ, ਪੰਜਾਬ ਵਾਸੀਆਂ ਨੂੰ ਲੱਖ ਲੱਖ ਵਧਾਈ ਦਿੰਦਾ। ਅੱਜ ਛੇ ਅਪ੍ਰੈਲ ਉੱਨੀ ਸੌ ਅੱਸੀ ਨੂੰ ਜਿਹੜਾ ਇੱਕ ਛੋਟਾ ਬੂਟਾ ਲਗਾਇਆ ਸੀ, ਉਹ ਵੱਟ ਵ੍ਰਿਕਸ਼ ਦਾ ਰੂਪ ਧਾਰਨ ਕਰਕੇ ਸਾਰੇ ਹਿੰਦੁਸਤਾਨ ਨੂੰ ਹੀ ਨਹੀਂ, ਸਾਰੀ ਦੁਨੀਆ ਦੇ ਵਿੱਚ ਖੁਸ਼ਬੂ ਫੈਲਾ ਰਿਹਾ, ਜਿਹਦਾ ਸਾਡੇ ਮਾਲੀ ਨਰਿੰਦਰ ਭਾਈ ਮੋਦੀ ਜੀ ਆ। ਉਹਨਾਂ ਦੇ ਨੇਤਰਤਵ ਦੇ ਵਿੱਚ ਭਾਰਤ ਇੱਕ ਵਾਰੀ ਫੇਰ ਆਉਣ ਵਾਲੇ ਟਾਈਮ ਦੇ ਵਿੱਚ ਸੋਨੇ ਦੀ ਚਿੜੀਆ ਬਣਨ ਜਾ ਰਿਹਾ ਆ ਔਰ ਇਹ ਸਾਹਮਣੇ ਕੰਧ ਦੀ ਲਿਖੀ ਇਬਾਰਤ ਦੀ ਤਰ੍ਹਾਂ ਸਾਫ਼ ਆ ਵੀ ਆਉਣ ਵਾਲੀ ਤੀਜੀ ਟਰਮ ਦੇ ਵਿੱਚ ਵੀ ਭਾਰਤੀ ਜਨਤਾ ਪਾਰਟੀ ਕੇਂਦਰ ਦੇ ਵਿੱਚ ਆਪਣੀ ਸਰਕਾਰ ਬਣਾਏਗੀ।
ਇਸੇ ਤਰ੍ਹਾਂ ਹੀ ਭਾਜਪਾ ਮੰਡਲ ਗੁਰਾਇਆਂ ਦੇ ਪ੍ਰਧਾਨ ਬਲਵਿੰਦਰ ਸ਼ਰਮਾ ਦੀ ਅਗਵਾਈ ਹੇਠ ਵੀ ਗੁਰਾਇਆਂ ਵਿਖੇ ਭਾਜਪਾ ਦਾ ਸਥਾਪਨਾ ਦਿਵਸ ਬੜੀ ਹੀ ਧੂਮਧਾਮ ਨਾਲ ਮਨਾਇਆ ਗਿਆ। ਇਸ ਮੌਕੇ ਬਾਜ਼ਾਰ ਵਿੱਚ ਜਿੱਥੇ ਲੱਡੂ ਵੰਡੇ ਗਏ, ਉੱਥੇ ਹੀ ਮੰਡਲ ਪ੍ਰਧਾਨ ਬਲਵਿੰਦਰ ਸ਼ਰਮਾ ਨੇ ਸਾਰਿਆਂ ਨੂੰ ਸਥਾਪਨਾ ਦਿਵਸ ਦੀਆਂ ਵਧਾਈਆਂ ਦਿੰਦਿਆਂ ਕਿਹਾ ਕਿ ਅਬ ਕੀ ਬਾਰ ਚਾਰ ਸੌ ਸੇ ਪਾਰ ਕਰਕੇ ਮੁੜ ਤੋਂ ਭਾਰਤ ਦੇ ਲੋਕ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੇ ਹੱਥ ਮਜ਼ਬੂਤ ਕਰਨਗੇ। ਇਸ ਦੌਰਾਨ ਵੱਡੀ ਗਿਣਤੀ ਵਿੱਚ ਭਾਜਪਾ ਵਰਕਰ ਮੌਜੂਦ ਸਨ।
ਅੱਜ ਭਾਰਤੀ ਜਨਤਾ ਪਾਰਟੀ ਜੀ ਦਾ ਸਥਾਪਨਾ ਦਿਵਸ ਆ। ਉੱਨੀ ਸੌ ਅੱਸੀ ਦੇ ਵਿੱਚ ਭਾਰਤੀ ਜਨਤਾ ਪਾਰਟੀ ਦੀ ਸਥਾਪਨਾ ਹੋਈ ਸੀ। ਪਹਿਲੀ ਵਾਰ ਜਦੋਂ ਬੀਜੇਪੀ ਨੂੰ ਦੋ ਸੀਟਾਂ ਮਿਲੀਆਂ ਸੀ, ਸਾਰੀਆਂ ਪਾਰਟੀਆਂ ਬੀਜੇਪੀ ਪਾਰਟੀ ਤੇ ਹੱਸਦੀਆਂ ਸੀ ਤੇ ਉਹ ਮਖੌਲ ਕਰਦੀਆਂ ਸੀ। ਅੱਜ ਦੇਖ ਲਓ, ਭਾਰਤੀ ਜਨਤਾ ਪਾਰਟੀ ਸਾਰੇ ਵਰਲਡ ਦੇ ਵਿੱਚੋਂ ਪਹਿਲੇ ਪਹਿਲੇ ਨੰਬਰ ਤੇ ਆ ਤੇ ਇੰਡੀਆ ਦੇ ਵਿੱਚ ਦਸ ਸਾਲ ਹੋ ਗਏ ਰਾਜ ਕਰਨ ਕਰਦਿਆਂ ਨੂੰ, ਔਰ ਗਾਂਹ ਦੀਆਂ ਇਲੈਕਸ਼ਨਾਂ ਦੇ ਵਿੱਚ ਬੀਜੇਪੀ ਦਾ ਪੂਰਾ ਨਾਅਰਾ ਆ ਚਾਰ ਜੂਨ ਚਾਰ ਸੌ ਪਾਰ। ਅਸ ਜ਼ਿਲ੍ਹਾ ਜਲੰਧਰ ਦੇ ਵਿੱਚ ਵੀ ਅਸੀਂ ਭਾਰਤੀ ਜਨਤਾ ਪਾਰਟੀ ਸੁਸ਼ੀਲ ਰਿੰਕੂ ਜੀ ਨੂੰ ਭਾਰੀ ਬਹੁਮਤ ਨਾਲ ਜਿਤਾਵਾਂਗੇ ਅਤੇ ਉਹਨਾਂ ਨੂੰ ਸੰਸਦ ਵਿੱਚ ਭੇਜਾਂਗੇ।